ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਸ਼੍ਰੀ ਕਰਤਾਰਪੁਰ ਸਾਹਿਬ ਵਿੱਚ ਸਟੰਟਬਾਜ਼ਾਂ ਵੱਲੋਂ ਕੱਲ ਰਾਤ ਕੀਤੇ ਗਏ ਸਟੰਟ ਵਿੱਚ ਇੱਕ ਵਿਅਕਤੀ ਦੀ ਗਈ ਜਾਨ। ਹਰ ਸਾਲ ਦੀ ਤਰ੍ਹਾਂ 4 ਮਾਰਚ ਵਾਲੇ ਦਿਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਅੰਗ ਵਸਤਰ ਸ਼੍ਰੀ ਚੋਲਾ ਸਾਹਿਬ ਜੀ ਦੇ ਮੇਲੇ ਦੇ ਸੰਬੰਧ ਵਿੱਚ ਲੱਖਾਂ ਦੇ ਤਾਦਾਦ ਵਿੱਚ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਡੇਰਾ ਬਾਬਾ ਨਾਨਕ ਪਹੁੰਚਦੀਆਂ ਹਨ। ਪਰ ਇੱਕ ਰਾਤ ਪਹਿਲਾਂ ਹੀ 3 ਮਾਰਚ ਵਾਲੇ ਦਿਨ ਕਰੀਬ 8 ਵਜੇ ਅਰਸ਼ਦੀਪ ਸਿੰਘ, ਜੋ ਕਿ ਪਿੰਡ ਦਾਲਮ ਦਾ ਰਹਿਣ ਵਾਲਾ ਹੈ, ਉਹ ਆਪਣੇ ਭੈਣ ਦੇ ਕੋਲ ਪਿੰਡ ਮਾਨ, ਜੋ ਕਿ ਡੇਰਾ ਬਾਬਾ ਨਾਨਕ ਦੇ 5 ਕਿਲੋਮੀਟਰ ਦੂਰ ਆਇਆ ਸੀ ਅਤੇ ਆਪਣੇ ਮੋਟਰਸਾਈਕਲ ਤੇ ਕਰਤਾਰਪੁਰ ਸਾਹਿਬ ਕੋਰੀਡੋਰ ਤੋਂ ਲੰਘ ਰਿਹਾ ਸੀ, ਜਿਸ ਦੌਰਾਨ ਸਟੰਟਬਾਜ਼ਾਂ ਵੱਲੋਂ ਕੀਤੀ ਜਾ ਰਹੀ ਹੁੱਲੜਬਾਜ਼ੀ ਦੇ ਵਿੱਚ ਅਰਸ਼ਦੀਪ ਸਿੰਘ ਦੇ ਮੋਟਰਸਾਈਕਲ ਨੂੰ ਟੱਕਰ ਮਾਰੀ ਜਾਂਦੀ ਹੈ ਤੇ ਅਰਸ਼ਦੀਪ ਸਿੰਘ ਗੰਭੀਰ ਜ਼ਖਮੀ ਹੋ ਜਾਂਦਾ ਹੈ। ਜਦ ਉਸ ਨੂੰ ਉਸ ਦੇ ਸਾਥੀ ਸਿਵਲ ਹਸਪਤਾਲ ਡੇਰਾ ਬਾਬਾ ਨਾਨਕ ਲੈ ਕੇ ਪਹੁੰਚਦੇ ਨੇ ਤਾਂ ਡਾਕਟਰ ਵੱਲੋਂ ਉਸ ਨੂੰ ਮ੍ਰਿਤਕ ਕਰਾਰ ਕੀਤਾ ਜਾਂਦਾ ਹੈ। ਇਸ ਮੌਕੇ ਤੇ ਮ੍ਰਿਤਕ ਦੇ ਜੀਜੇ ਨੇ ਦੱਸਿਆ ਕਿ ਮੇਰਾ ਸਾਲਾ ਆਪਣੀ ਭੈਣ ਕੋਲੋਂ ਪਿੰਡ ਮਾਨ ਮੇਲਾ ਵੇਖਣ ਆਇਆ ਹੋਇਆ ਸੀ ਤਾਂ ਉਹ ਕਰਤਾਰਪੁਰ ਸਾਹਿਬ ਕੋਰੀਡੋਰ ਰਾਹੀਂ ਡੇਰਾ ਬਾਬਾ ਨਾਨਕ ਜਾ ਰਹੇ। ਜਦੋਂ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਪੱਖੋਕੇ ਟਾਹਲੀ ਸਾਹਿਬ ਚੌਂਕ 'ਚ ਪਹੁੰਚਿਆ ਤਾਂ ਪਹਿਲਾਂ ਤੋਂ ਉੱਥੇ 15-20 ਮੋਟਰਸਾਈਕਲਾਂ ਤੇ ਸਟੰਟਬਾਜ਼ੀ ਕਰ ਰਹੇ ਸਟੰਟਬਾਜ਼ਾਂ ਨੇ ਮੇਰੇ ਸਾਲੇ ਅਰਸ਼ਦੀਪ ਸਿੰਘ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਕਾਰਨ ਉਸ ਦੀ ਮੌਤ ਹੋ ਗਈ। ਉਸਨੇ ਕਿਹਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਉਧਰ ਜਦ ਸਿਵਲ ਹਸਪਤਾਲ ਡਾਕਟਰ ਗੁਰਸ਼ਰਨ ਸਿੰਘ ਨੇ ਦੱਸਿਆ ਕਿ ਸਾਡੇ ਕੋਲ ਅਰਸ਼ਦੀਪ ਸਿੰਘ ਦੇ ਸਾਥੀ ਐਕਸੀਡੈਂਟ ਹੋਣ ਤੋਂ ਬਾਅਦ ਉਸ ਨੂੰ ਲੈ ਕੇ ਆਏ ਸਨ, ਜਦ ਉਸ ਦਾ ਚੈੱਕਅਪ ਕੀਤਾ ਗਿਆ ਤਾਂ ਉਸ ਦੀ ਮੌਤ ਹੋ ਚੁੱਕੀ ਸੀ। ਇਸ ਮੌਕੇ ਤੇ ਜਦ ਪੁਲਿਸ ਸਬ ਇੰਸਪੈਕਟਰ ਨਿਸ਼ਾਨ ਸਿੰਘ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਕਿਹਾ ਕਿ ਪੁਲਿਸ ਤਫਤੀਸ਼ ਕਰ ਰਹੀ ਹੈ ਤੇ ਤਫਤੀਸ਼ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਇਸ ਤਰ੍ਹਾਂ ਹੁੱਲੜਬਾਜ਼ੀ ਹੁੰਦੀ ਹੈ ਤਾਂ ਮੋਟਰਸਾਈਕਲ ਅਤੇ ਟਰੈਕਟਰਾਂ ਦੇ ਸਟੰਟ ਕਰਦੇ ਹਨ, ਉਹਨਾਂ ਨੇ ਕਿਹਾ ਕਿ ਅਸੀਂ ਤਫਤੀਸ਼ ਕਰਾਂਗੇ ਅਤੇ ਪੁਲਿਸ ਫੋਰਸ ਲਗਾਵਾਂਗੇ। ਪਰ ਹਕੀਕਤ ਇਹ ਹੈ ਕਿ ਸ਼੍ਰੀ ਚੋਲਾ ਸਾਹਿਬ ਦੇ ਮੇਲੇ ਅਤੇ ਅੱਗੇ ਪਿੱਛੋਂ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਵਿੱਚ ਉਹ ਰਾਤ ਦੇ ਵਕਤ ਹੁੱਲੜਬਾਜ਼ੀ ਕਰਦੇ ਹਨ ਅਤੇ ਮੋਟਰਸਾਈਕਲ, ਟਰੈਕਟਰਾਂ, ਕਾਰਾਂ ਦੇ ਤਰ੍ਹਾਂ ਤਰ੍ਹਾਂ ਦੇ ਸਟੰਟ ਕਰਦੇ ਹਨ, ਪਰ ਇਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ ਹੈ। ਜਿਸ ਤਰ੍ਹਾਂ ਹੁੱਲੜਬਾਜ਼ੀ ਦੇ ਵਿੱਚ ਅਰਸ਼ਦੀਪ ਸਿੰਘ ਦੀ ਜਾਨ ਗਈ, ਅਗਰ ਕੋਈ ਠੋਸ ਕਾਰਵਾਈ ਨਾ ਕੀਤੀ ਗਈ ਤਾਂ ਪੁਲਿਸ ਫੋਰਸ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਨਾਮ ਤੇ ਸ਼੍ਰੀ ਚੋਲਾ ਸਾਹਿਬ ਜੀ ਦਾ ਮੇਲਾ ਵੇਖਣ ਆਈਆਂ ਸੰਗਤਾਂ ਦਾ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ।
ਭਾਜੀ, ਆਪਾਂ ਆਏ ਸੀ ਇੱਥੇ, ਮੇਰੀ ਸਾਲੀ ਆ ਜੀ, ਇੱਥੇ ਆਏ ਸੀ ਆਪਾਂ ਉਹਨਾਂ ਕੋਲ। ਆਏ ਤਾਂ ਆਪਾਂ ਕੋਰੀਡੋਰ ਤੇ ਆ ਗਏ। ਕੋਰੀਡੋਰ ਤੇ ਆਏ ਤੇ ਆਪਾਂ ਇੱਦਾਂ ਵਾਪਸ ਜਾ ਰਹੇ ਸੀ ਘਰ ਨੂੰ, ਯੂ ਟਰਨ ਕਰਦਾ ਸੀ ਇਹ ਮੁੰਡਾ। ਥੋੜ੍ਹੀ ਜਿਹੀ ਅੱਗੇ ਗਿਆ, ਆਪਾਂ ਖੜ੍ਹੇ ਸੀ ਲਾਗੇ, ਇਹੀ ਮੁੰਡਾ ਇਕੱਲਾ ਸੀ ਬੈਠਾ ਮੋਟਰਸਾਈਕਲ 'ਤੇ ਅਤੇ ਦੂਸਰਾ ਮੋਟਰਸਾਈਕਲ ਵੀ ਸਾਡਾ ਲਾਗੇ ਖੜ੍ਹਾ ਸੀ। ਇਹਨੇ ਯੂ ਟਰਨ ਕੀਤਾ ਜੀ, ਕੱਢਣ ਲੱਗਾ, ਉਹ ਮੁੰਡੇ ਦੋ ਆ ਰਹੇ ਸੀ, ਸਪਲੈਂਡਰ ਮੋਟਰਸਾਈਕਲ 'ਤੇ ਸੀ। ਉਹਨਾਂ ਦੋਨਾਂ ਨੇ ਰੇਸ ਲਾਈ ਸੀ ਵੀ ਬਹੁਤ ਫਾਸਟ ਆ ਰਹੇ ਵੀ ਰੇਸ ਤੁਹਾਨੂੰ ਪਤਾ ਵੀ ਕਿੱਡੀ ਤੇਜ਼ ਆ ਰਿਹਾ ਸੀ। ਉਹ ਤੇਜ਼ ਆ ਰਿਹਾ ਸੀ ਜ਼ਿਆਦਾ ਅਤੇ ਇੱਕ ਨੇ ਤਾਂ ਕੋਲ ਦੀ ਕੱਢ ਲਿਆ, ਦੂਸਰੇ ਕੋਲ ਕੰਟਰੋਲ ਨਹੀਂ ਹੋਇਆ, ਉਹਨੇ ਵਿੱਚ ਲਿਆ ਕੇ ਮਾਰਤਾ ਜੀ ਇਹਦੇ।
ਮੌਕੇ ਦੇ ਉੱਤੇ ਮੌਤ?
ਨਹੀਂ ਜੀ, ਉਦੋਂ ਸਾਹ ਚੱਲਦੇ ਸੀ ਥੋੜ੍ਹੇ।
ਫਿਰ ਇੱਥੇ ਕਿੱਦਾਂ ਪਹੁੰਚੇ?
ਇੱਥੇ ਮੁੰਡੇ ਨੂੰ ਆਪਾਂ ਇਹਨੂੰ ਭੇਜਿਆ ਨਾਲ ਵੀ ਮੋਟਰਸਾਈਕਲ 'ਤੇ ਲੈ ਗਿਆ ਚੱਕ ਕੇ, ਅਤੇ ਆਉਂਦੇ ਆਉਂਦੇ ਰਸਤੇ 'ਚ ਇਹਨਾਂ ਨੂੰ ਐਂਬੂਲੈਂਸ ਮਿਲੀ। ਰਸਤੇ 'ਚ ਇਹਨਾਂ ਐਂਬੂਲੈਂਸ 'ਚ ਬਹਾਲਿਆ, ਆਪਾਂ ਉੱਥੇ ਖੜ੍ਹੇ ਸੀ। ਬਾਕੀ ਅੱਗੇ ਦਾ ਇਹਨਾਂ ਨੂੰ ਪਤਾ ਵੀ ਐਂਬੂਲੈਂਸ 'ਚ ਇਹ ਕਹਿ ਰਿਹਾ ਵੀ ਉਤਾਰਿਆ, ਹੋਸਪਿਟਲ ਅੰਦਰ ਲੈ ਕੇ ਆ ਰਹੇ ਸੀ, ਉਨੀ ਦੇਰ ਨੂੰ ਕਹਿੰਦੇ ਵੀ ਉਹਦੀ ਡੈਥ ਹੋ ਗਈ।
ਕੋਈ ਉੱਥੇ ਪੁਲਿਸ ਵਾਲਾ ਰੋਕਣ ਵਾਲਾ ਨਹੀਂ ਹੁੰਦਾ?
ਨਹੀਂ ਜੀ, ਕੋਈ ਨਹੀਂ ਸੀ ਹੈਗਾ ਉਸ ਟਾਈਮ, ਨਹੀਂ ਸੀ ਹੈਗਾ ਉੱਥੇ।
ਟਾਈਮ
ਕੋਈ ਨਹੀਂ ਆਇਆ ਜੀ ਉੱਥੇ।
ਮੁੰਡੇ ਹੋਰ ਵੀ ਰੇਸ ਲਾ ਰਹੇ ਸੀ?
ਹਾਂਜੀ, ਬਹੁਤ, ਉਹਨਾਂ ਕੋਲ 15 16 ਮੋਟਰਸਾਈਕਲ ਸੀ ਉਹ।
ਕੋਰੀਡੋਰ ਰੋਡ ਤੋਂ?
ਹਾਂਜੀ, ਉਹ ਖੜੇ ਸੀ, ਬਾਕੀ ਦੇ ਉਹ ਦੋ ਆ ਰਹੇ ਸੀ ਬੱਸ ਰੇਸ ਲਾ ਕੇ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ।
ਮੇਰਾ ਨਾਮ ਜੀ ਡਾਕਟਰ ਗੁਰਸ਼ਰਨ ਸਿੰਘ ਕਾਲੋ, ਮੈਂ ਮੈਡੀਕਲ ਆਫਿਸਰ।
ਇਹ ਕੇਸ ਆਇਆ?
ਹਾਂਜੀ, ਇੱਕ ਕੇਸ ਆਇਆ ਸੀ ਜੀ ਅਰਸ਼ਪ੍ਰੀਤ ਸਿੰਘ ਨਾਂ ਦਾ, ਬ੍ਰੌਡ ਡੈਡ ਸੀ ਸਾਡੇ ਕੋਲ, ਰੋਡ ਸਾਈਡ ਐਕਸੀਡੈਂਟ ਦੀ ਹਿਸਟਰੀ ਨਾਲ ਆਇਆ ਸੀ। ਬ੍ਰੌਡ ਡੈਡ ਸੀ ਸਾਡੇ ਕੋਲ, ਦਾਲਮ ਪਿੰਡ ਦਾ ਸੀ ਉਹ ਅਰਸ਼ਪ੍ਰੀਤ ਸਿੰਘ।
ਹਰਪ੍ਰੀਤ ਸਿੰਘ।
ਹਾਂਜੀ।
ਕੀ ਦੱਸਦੇ ਆ, ਕੀ ਕਾਰਨ, ਕਿੱਥੇ ਹੋਇਆ ਐਕਸੀਡੈਂਟ?
ਇੱਥੇ ਆਪਣਾ ਡੇਰੇ ਦੇ ਲਾਗੇ ਬਾਹਰਲੀ ਸਾਈਡ ਕਿਤੇ ਸ਼ਾਇਦ ਉਹ ਜਿਹੜੀ ਨਵੀਂ ਰੋਡ ਤੇ, ਹਾਂਜੀ ਉਹ।
ਕੋਰੀਡੋਰ ਰੋਡ ਤੇ? ਹਾਂਜੀ। ਤੇ ਮਾਪੇ ਆਏ ਹੋ ਤੁਸੀਂ, ਉਹਨਾਂ ਨੂੰ ਸੂਚਿਤ ਕਰਤਾ, ਪਤਾ ਲੱਗਾ?
ਹਾਂਜੀ, ਕਾਫੀ ਦੇਰ ਦੇ ਇਹਦੇ 8:40 ਦੇ ਸਾਡੇ ਕੋਲ ਇੱਥੇ ਆਏ ਸੀ, 108 ਲੈ ਕੇ ਆਈ ਸੀ ਇਹਨਾਂ ਨੂੰ ਐਂਬੂਲੈਂਸ।
ਸੱਟ ਲੈ ਕੇ?
ਹਾਂਜੀ।
ਤੇ ਦੂਸਰਾ ਕੋਈ ਹੋਰ ਵਿਅਕਤੀ?
ਨਹੀਂ, ਇੱਕ ਹੀ ਆਇਆ।
ਇੱਕ ਹੀ ਹੈ, ਜਿਹਦੇ ਨਾਲ ਵੱਜਾ ਉਹ ਠੀਕ ਹੈ ਬੰਦਾ?
ਉਹਦਾ ਪਤਾ ਨਹੀਂ।
ਉਹਦਾ
ਅਰਸ਼ਦੀਪ ਸਿੰਘ ਹੈ, ਦਾਲਮ ਦਾ ਰਹਿਣ ਵਾਲਾ ਹੈ। ਇਹ ਅੱਜ ਆਪਣੇ ਇਧਰ ਸਿਸਟਰ ਨੂੰ ਮਿਲਣ ਆਇਆ ਸੀ ਮਾਨ ਪਿੰਡ, ਤੇ ਇੱਥੇ ਕੋਰੀਡੋਰ ਤੇ ਨਾ ਇਹਦਾ ਐਕਸੀਡੈਂਟ ਹੋ ਗਿਆ ਕਿ ਦੂਸਰਾ ਮੋਟਰਸਾਈਕਲ ਇਹਦੇ ਵਿੱਚ ਵੱਜਿਆ ਤੇ ਉਹਦੇ ਕਰਕੇ ਇਹਦੀ ਡੈਥ ਹੋ ਗਈ ਹੈ। ਹੁਣ ਇਹ ਜਸਟ ਹੀ ਸਾਨੂੰ ਪਤਾ ਲੱਗਾ, ਅਸੀਂ ਹਸਪਤਾਲ ਆਏ ਹਾਂ ਤੇ ਪਰਿਵਾਰਕ ਮੈਂਬਰਾਂ ਨੂੰ ਮਿਲ ਕੇ ਜੋ ਕਹਿਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਕੀ ਦੱਸਦੇ, ਕਿੱਦਾਂ ਮੋਟਰਸਾਈਕਲ ਕਿੱਦਾਂ ਵੱਜਾ?
ਇਹ ਹਲੇ ਦੱਸਣਗੇ, ਵੈਰੀਫਾਈ ਕਰਨ ਦੇ ਆਪਣੇ ਤੌਰ ਤੇ, ਮੈਂ ਵੀ ਕਰਨ ਡਿਆ ਵੀ ਕਿੱਦਾਂ ਐਕਸੀਡੈਂਟ ਹੋਇਆ ਹੈ। ਜਿਹੜੇ ਹਿਸਾਬ ਨਾਲ ਬਿਆਨ ਲਿਖਾਉਣਗੇ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਸਰ, ਇਹਨਾਂ ਦਾ ਸਾਨੂੰ ਰੇਸਾਂ ਲਾ ਰਹੇ ਸੀ ਜਿਹੜੇ ਆ ਕੇ ਇਸ ਮੁੰਡੇ ਦੇ ਵਿੱਚ ਵੱਜੇ ਨੇ, ਜਿਹਦੇ ਕਰਕੇ ਇਹਦੀ ਮੌਤ ਹੋਈ ਹੈ ਔਰ ਪੁਲਿਸ ਦਾ ਉੱਥੇ ਕੋਈ ਵੀ ਮੁਲਾਜ਼ਮ ਜਿਹੜਾ ਮੌਜੂਦ ਨਹੀਂ ਸੀ, ਜਿਹੜਾ ਉਹਨਾਂ ਹੁੱਲੜਬਾਜ਼ਾਂ ਨੂੰ ਡੱਕੇ ਹਰ ਸਾਲ ਇੱਦਾਂ ਹੁੰਦਾ।
ਕੋਈ ਨਹੀਂ, ਵੈਰੀਫਾਈ ਕਰ ਲੈਂਦੇ ਹਾਂ ਜੀ। ਵੈਰੀਫਾਈ ਕਰਦੇ ਹਾਂ ਜੀ, ਕੋਈ ਨਹੀਂ, ਡਿਊਟੀਆਂ ਆਲਰੇਡੀ ਲੱਗੀਆਂ ਨੇ, ਫਿਰ ਵੀ ਵੈਰੀਫਾਈ ਕਰ ਲੈਂਦੇ ਵੀ ਕੀ ਗੱਲਬਾਤ ਹੋਈ ਹੈ।
ਤੇ ਸਰ ਉਹ ਕੋਈ
ਨਹੀਂ, ਅਸੀਂ ਉੱਥੇ ਡਿਊਟੀ ਆਲਰੇਡੀ ਲੱਗੀ ਆ, ਫਿਰ ਵੀ ਇਸ ਸੰਬੰਧੀ ਆਪਾਂ ਹੋਰ ਡਿਊਟੀ ਵਿੱਚ ਵਧਾ ਦਿੰਦੇ ਹਾਂ।
ਸਰ, ਹੁਣ ਪਰਚਾ ਅੰਬਸ਼ੱਕਾ ਤੇ?
ਨਹੀਂ, ਦੇਖਦੇ ਹਾਂ ਜੀ, ਵੈਰੀਫਾਈ ਕਰਦੇ ਹਾਂ, ਜਿੱਦਾਂ ਬਿਆਨ ਲਿਖਾਉਣਗੇ ਪਰਿਵਾਰਕ ਮੈਂਬਰ ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ।